ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਤੁਹਾਡੀ ਡਿਮਾਂਡ ਤੇ ਅਸੀਂ matching ਸੂਟ ਲੈ ਕੇ ਆਏ ਹਾਂ ਪ੍ਰਿੰਟ ਦੇ ਨਾਲ। ਪ੍ਰਿੰਟ ਸ਼ਰਟ ਹੋਏਗੀ ਤੇ ਨਾਲ ਬਾਟਮ ਜਿਹੜਾ ਹੈ ਉਹ matching ਆਏਗਾ, ਠੀਕ ਹੈ ਜੀ। ਸਭ ਤੋਂ ਪਹਿਲੇ ਸਕਿਨ ਟੋਨ ਦਾ ਬਾਟਮ ਆ ਤੇ ਇਹ ਜਾਮ ਕਾਟਨ, ਪਿਓਰ ਕਾਟਨ ਦਾ ਬਾਟਮ ਹੋਏਗਾ ਤੇ ਇਸ ਦੇ ਨਾਲ ਤੁਹਾਨੂੰ matching ਦੱਸ ਦਿੰਨੇ ਆ ਜਿਹੜੇ ਸੂਟ ਆਉਣਗੇ। ਪਹਿਲੇ ਆਏਗਾ zig zag purple dark shade ਦਾ, ਅਗਲਾ ਆਏਗਾ ਰੈੱਡ ਕਲਰ ਦਾ। ਬਹੁਤ ਪਿਆਰੀ matching ਬਣੀ ਹੋਈ ਆ। ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ, ਇਵੇਂ matching ਸੂਟ ਵੀ ਬਣਵਾ ਸਕਦੇ ਹੋ ਜਾਂ ਇਸ ਨੂੰ boutiqe style ਸੂਟ ਜਿਹੜੇ ਸਾਡੇ ਤੋਂ ਬਣਵਾ ਸਕਦੇ ਹੋ ਕਿ ਜਿਵੇਂ matching ਬਾਟਮ ਆ, ਉਸ ਦੇ ਉੱਪਰ ਤੁਸੀਂ ਇਸ ਤਰ੍ਹਾਂ ਰੈੱਡ ਕਲਰ ਦੀ ਫਲਾਵਰਿੰਗ ਕਰਵਾ ਸਕਦੇ ਹੋ, ਵੇਲ ਬਣਾ ਸਕਦੇ ਹੋ, ਬੂਟੀ ਬਣਾ ਸਕਦੇ ਹੋ। ਬਹੁਤ ਹੀ ਸੋਹਣੀ ਜੀ ਲੁੱਕ ਦੇ ਜਿਹੜੇ ਇਹ ਸੂਟ ਬਣ ਕੇ ਤਿਆਰ ਹੁੰਦੇ ਨੇ। ਐਜ਼ it is ਵੀ ਤੁਸੀਂ ਇਹ ਸੂਟਸ ਨੂੰ ਲੈ ਸਕਦੇ ਹੋ ਜਾਂ ਸਾਡੇ ਤੋਂ boutiqe style ਸੂਟ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਅਗਲਾ ਆਏਗਾ ਵਾਇਲਟ ਸ਼ੇਡ ਦੇ ਵਿੱਚ, ਬਹੁਤ ਪਿਆਰਾ ਕਲਰ ਆ। ਇਸ ਡਿਜ਼ਾਈਨਿੰਗ ਦੇ ਵਿੱਚ ਦੋ ਕਲਰ ਮਿਲਣਗੇ। ਉਸ ਤੋਂ ਅਗਲਾ ਆਏਗਾ ਮੂੰਗੀਆ ਜੀ ਸ਼ੇਡ ਆ, ਠੀਕ ਹੈ। ਬਹੁਤ ਪਿਆਰੀ ਗ੍ਰੀਨਿਸ਼ ਟੋਨ ਦੇ ਨਾਲ ਇਸ ਦੇ ਵਿੱਚ ਤੁਹਾਨੂੰ ਸਕਿਨ ਟੋਨ ਦੀ ਜਿਹੜੀ ਆ ਉਹ ਕਲਰਿੰਗ ਮਿਲੇਗੀ, ਇਸ ਕਰਕੇ ਇਸ ਦੇ ਨਾਲ ਸਕਿਨ ਟੋਨ ਦੀ ਬਾਟਮ ਜਾਏਗੀ, ਠੀਕ ਹੈ ਜੀ। ਸਕਿਨ ਟੋਨ ਦੀ ਬਾਟਮ ਦੇ ਨਾਲ ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ A1 suit ਲੱਗੇਗਾ। ਬਾਟਮ ਤੇ ਅਗਰ ਤੁਸੀਂ ਸਾਡੇ ਤੋਂ ਥੋੜਾ ਬਹੁਤਾ ਵਰਕ ਕਰਵਾ ਲੈਂਦੇ ਹੋ ਜਾਂ ਤੁਸੀਂ ਆਪਣੀ ਬੁਟੀਕ ਤੋਂ ਕਿਤੋਂ ਵੀ ਵਰਕ ਕਰਵਾ ਕੇ ਨਾਲ ਦੁਪੱਟੇ matching tie and dye type ਬਣਵਾਉਂਦੇ ਹੋ, ਲੈਸਿਸ ਵਗੈਰਾ ਲਾ ਕੇ ਫਿਨਿਸ਼ ਕਰਦੇ ਹੋ ਤੇ ਬਹੁਤ ਪਿਆਰੇ ਸੂਟ ਬਣਦੇ ਆ, ਠੀਕ ਹੈ ਜੀ। ਅਗਲੀ ਫਿਰ ਛੋਟੀ ਜਿਗ ਜੈਗ ਪ੍ਰਿੰਟਿੰਗ ਆਏਗੀ, ਇਹ ਵਾਲੀ ਥੋੜੀ ਜਿਹੀ ਮੂੰਗੀਆ ਸ਼ੇਡ ਹੀ ਹੋਏਗੀ। ਇਹ ਜਿਹੜੇ ਮੋਡਾਲ ਸਿਲਕ, ਮੋਡਾਲ ਕਾਟਨ ਦੇ ਸੂਟ ਹੋਣਗੇ ਤੇ ਇਹਦੇ ਵਿੱਚ ਤੁਹਾਨੂੰ ਜਿਹੜੀ ਆ ਥੋੜੀ ਜਿਹੀ ਸਪਾਰਕਨੈਸ ਵੀ ਮਿਲੇਗੀ ਸਕਿਨ ਟੋਨ ਦੀ, ਠੀਕ ਹੈ ਜੀ। ਇਸ ਦੇ ਵਿੱਚ ਦੋ ਕਲਰ ਨੇ, ਇੱਕ ਨੇਵੀ ਬਲੂ ਦੇ ਵਿੱਚ ਆ ਤੇ ਇੱਕ ਮੂੰਗੀਆ ਦੇ ਵਿੱਚ ਆ। ਅਗਲੀ ਪ੍ਰਿੰਟਿੰਗ ਜਿਹੜੀ ਉਹ ਸਟ੍ਰਿਪਸ ਟਾਈਪ ਆਏਗੀ, ਫਲਾਵਰਿੰਗ ਆਏਗੀ, ਬਹੁਤ ਸੋਹਣੀ ਪ੍ਰਿੰਟਿੰਗ ਆ। ਕਾਟਨ ਦੇ ਸੂਟ ਹੋਣਗੇ, ਪਿਓਰ ਕਾਟਨ ਸਟੱਫ ਹੋਏਗਾ, ਠੀਕ ਹੈ ਜੀ। ਸਭ ਤੋਂ ਪਹਿਲੇ ਉਹ ਵਾਲੇ ਦਿਖਾ ਰਹੇ ਹਾਂ ਜਿਹੜੇ ਸਕਿਨ ਟੋਨ ਦੇ ਨਾਲ ਜਾਣਗੇ, ਠੀਕ ਹੈ। ਬਾਟਮ ਇਹਨਾਂ ਦੀ ਸਕਿਨ ਟੋਨ ਲੱਗੇਗੀ। ਆਲ ਓਵਰ ਸੂਟ ਤੁਸੀਂ ਲੈ ਸਕਦੇ ਹੋ, ਸਕਿਨ ਟੋਨ ਦਾ ਬਾਟਮ ਨਾਲ ਮੈਚ ਕਰਕੇ ਨਾਲ 2.5 ਮੀਟਰ ਦੀ ਜਿਹੜੀ ਉਹ ਤੁਸੀਂ ਸ਼ਰਟ ਲੈ ਸਕਦੇ ਆ। ਤੇ ਬੁਕਿੰਗ ਦਾ ਨੰਬਰ 7814352822 ਹੋਏਗਾ। ਅੱਜ ਦੇ ਸੂਟਸ ਦਾ ਰੇਟ ਹੋਏਗਾ 495, ਠੀਕ ਹੈ ਜੀ। 495 ਦੇ ਵਿੱਚ ਤੁਹਾਨੂੰ ਬਹੁਤ ਹੀ ਐਲੀਗੈਂਟ ਜਿਹਾ ਸੂਟ ਮਿਲੇਗਾ। ਪ੍ਰਿੰਟ ਬਹੁਤ ਸੋਹਣੇ ਹੋਣਗੇ। ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਠੀਕ ਹੈ ਜੀ। ਪਹਿਲੇ ਤੁਹਾਨੂੰ ਸਕਿਨ ਕਲਰ ਦੇ ਨਾਲ ਦਿਖਾਏ ਆ, ਹੁਣ ਥੋੜੀ ਜਿਹੀ ਕਰੀਮ ਮਿਲਕੀ ਵਾਈਟ ਜੀ ਸ਼ੇਡ ਦੇ ਨਾਲ ਦਿਖਾਵਾਂਗੇ ਜਿਹੜੇ ਸੂਟਾਂ ਦੀ matching ਆਏਗੀ, ਠੀਕ ਹੈ ਜੀ। ਬਹੁਤ ਪਿਆਰੇ ਪ੍ਰਿੰਟ ਆਉਣਗੇ ਜਿਹੜੇ ਅਸੀਂ ਵਾਈਟ ਬਾਟਮ ਦੇ ਨਾਲ ਰੈਡੀ ਕਰਾ ਸਕਦੇ ਹਾਂ। ਸਭ ਤੋਂ ਪਹਿਲੇ ਆਇਆ ਬਲੂ ਕਲਰ ਦੇ ਵਿੱਚ, ਬਹੁਤ ਪਿਆਰਾ ਗ੍ਰੇ ਬਲੂ ਸ਼ੇਡ ਆ। ਪ੍ਰਿੰਟਿੰਗ ਇੱਕਦਮ ਲਾਜਵਾਬ ਆਏਗੀ। ਰੈਕਟੈਂਗਲ ਸ਼ੇਪ, ਟ੍ਰਾਇੰਗਲ ਸ਼ੇਪ, ਬੂਟੀ ਵਾਲੀ ਪ੍ਰਿੰਟਿੰਗ ਆ। ਇਹਦੇ ਵਿੱਚ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ। ਅਗਲਾ ਇਸ ਦੇ ਵਿੱਚ ਆਏਗਾ ਮਸਟਰਡ ਕਲਰ, ਠੀਕ ਹੈ। ਇਸ ਦੇ ਵਿੱਚ ਮਸਟਰਡ ਕਲਰ ਹਾਈਲਾਈਟ ਹੋ ਰਿਹਾ, ਜਿਵੇਂ ਆਪਾਂ ਵਾਈਟ ਕਰੀਮ ਕਲਰ ਦੀ ਬਾਟਮ ਲੈ ਕੇ ਇਸ ਨਾਲ ਮੈਚ ਕਰਕੇ ਤੇ ਇਸ ਦਾ ਬਾਟਮ ਜਿਹੜਾ ਆ ਉਹ ਐਮਬ੍ਰੋਇਡਰੀ ਵਾਲਾ ਤਿਆਰ ਕਰ ਲੈਂਦੇ ਆ ਤੇ ਬਹੁਤ ਪਿਆਰੇ ਸੂਟ ਲੱਗਦੇ ਆ, ਠੀਕ ਹੈ ਜੀ। ਅਗਲਾ ਆਏਗਾ ਇਸ ਦੇ ਵਿੱਚ ਪਰਪਲ ਲੈਵੈਂਡਰ ਸ਼ੇਡ ਆਏਗੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਆਏਗੀ। ਇਹਦੇ ਵਿੱਚ ਤਿੰਨ ਪ੍ਰਿੰਟ ਆ ਗਏ।
ਉਸ ਤੋਂ ਅਗਲਾ ਪੀਚ ਕਲਰ ਆ ਗਿਆ, ਪਿੰਕ ਪੀਚ ਕਲਰ ਆਏਗਾ। ਉੱਪਰ ਫਲਾਵਰਿੰਗ ਬਹੁਤ ਪਿਆਰੀ ਹੋਈ ਆ ਤੇ ਜਦੋਂ ਇਹ ਬਾਟਮ ਤੇ ਇਵੇਂ ਦੇ ਫਲਾਵਰਸ ਬਣਦੇ ਨੇ ਨਾ, ਤਾਂ ਬਹੁਤ ਸੋਹਣੀ ਲੁੱਕ ਆਉਂਦੀ ਆ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਐਜ਼ it is ਵੀ ਬਣਾ ਸਕਦੇ ਹੋ ਤੇ ਸਾਡੇ ਤੋਂ ਜਿਹੜੇ ਆ ਉਹ ਤੁਸੀਂ boutiqe style ਸੂਟ ਵੀ ਰੈਡੀ ਕਰਵਾ ਸਕਦੇ ਆ, ਠੀਕ ਹੈ ਜੀ। ਅਗਲੀ ਜਿਹੜੀ ਉਹ ਵੇਲਸ ਟਾਈਪ ਜਿਹੜੀ ਉਹ ਫਲਾਵਰਿੰਗ ਆਏਗੀ, ਪੂਰੀ ਵੇਲ ਆਏਗੀ ਇਸ ਦੇ ਵਿੱਚ ਤੇ ਬੇਸ ਜਿਹੜਾ ਹੈ ਉਹ ਕਰੀਮ ਸ਼ੇਡ ਹੋਏਗੀ, ਠੀਕ ਹੈ ਜੀ। ਮਿਲਕੀ ਜਿਹੀ ਵਾਈਟ ਸ਼ੇਡ ਹੋਏਗੀ ਬੇਸ। ਅਗਲਾ ਪ੍ਰਿੰਟ ਇੱਕਦਮ ਬਹੁਤ ਸੋਹਣਾ ਪ੍ਰਿੰਟ ਆ, ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਪ੍ਰਿੰਟ ਚੱਲਦਾ ਆ ਤੇ ਇਸ ਦੇ ਨਾਲ ਅਸੀਂ ਮਿਲਕੀ ਵਾਈਟ ਸ਼ੇਡ ਦੀ ਬਾਟਮ ਲਗਾਈ ਆ। ਤੁਸੀਂ ਚੈੱਕ ਕਰੋ, ਬਹੁਤ ਪਿਆਰੀ ਫਲਾਵਰਿੰਗ ਆ। ਬੇਸ ਜਿਹੜਾ ਆ ਉਸ ਦਾ ਥੋੜਾ ਜਿਹਾ ਅਨੀਅਨ ਟਾਈਪ ਸ਼ੇਡ ਚ ਪੈਂਦਾ ਆ। ਬਹੁਤ ਹੀ ਸੋਹਣੀ ਲੁੱਕ ਆ ਇਹ ਵਾਲੇ ਸੂਟ ਦੀ ਵੀ। ਪ੍ਰਿੰਟ ਸਾਰੇ ਹੀ ਇੱਕ ਤੋਂ ਇੱਕ ਵੱਧ ਸੋਹਣੇ ਹੋਣਗੇ। ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਸੂਟ ਕਲਰ ਲੈ ਸਕਦੇ ਆ, ਆਲ ਓਵਰ ਸੂਟ ਲੈ ਸਕਦੇ ਆ, matching ਲੈ ਸਕਦੇ ਆ। ਅਗਰ ਤੁਸੀਂ ਇਸ ਦੇ ਨਾਲ ਵਾਈਟ ਜਿਵੇਂ ਚਿਕਨ ਦਾ ਫੈਬਰਿਕ ਹੁੰਦਾ ਆ, ਉਵੇਂ ਦਾ ਵੀ ਬਾਟਮ ਤਿਆਰ ਕਰ ਸਕਦੇ ਆ, ਠੀਕ ਹੈ ਜੀ। ਅਗਲਾ ਪ੍ਰਿੰਟ ਦੇਖੋ, ਕਿੰਨਾ ਪਿਆਰਾ ਪ੍ਰਿੰਟ, ਬਹੁਤ ਸੋਹਣੇ ਇੱਕ ਤਾਂ ਮਲਟੀ ਕਲਰਸ ਦੀ ਫਲਾਵਰਿੰਗ ਆਏਗੀ। ਉਸ ਤੋਂ ਅਗਲਾ ਪ੍ਰਿੰਟ ਦੇਖੋ, ਇਹ ਵਾਲਾ ਲਾਈਨਸ ਵਾਲਾ ਪ੍ਰਿੰਟ ਆਏਗਾ, ਠੀਕ ਹੈ ਜੀ। ਬਹੁਤ ਹੀ ਸੋਹਣੇ ਜੇ ਮਲਟੀ ਜੇ ਕਲਰ ਦੀਆਂ ਲਾਈਨਸ ਆਉਣਗੀਆਂ, ਵਾਈਟ ਮਿਲਕੀ ਵਾਈਟ ਸ਼ੇਡ ਜਿਹਦਾ ਇਹਦਾ ਬਾਟਮ ਜਾਏਗਾ, ਠੀਕ ਹੈ ਜੀ। ਇਹ ਸਾਰੇ ਉਹ ਵਾਲੇ ਕਲਰਸ ਨੇ ਜਿਨ੍ਹਾਂ ਦੇ ਨਾਲ ਮਿਲਕੀ ਵਾਈਟ ਸ਼ੇਡ ਜਿਹੜਾ ਬਾਟਮ ਜਾਏਗਾ। ਅਗਲਾ ਆਏਗਾ ਪਿੰਕ ਦੇ ਵਿੱਚ ਹਾਰਟ ਸ਼ੇਪ, ਬਹੁਤ ਸੋਹਣਾ ਪ੍ਰਿੰਟ। ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਵੱਧ ਸੋਹਣੇ ਹੋਣਗੇ। 495 ਦਾ ਤੁਹਾਨੂੰ ਸੂਟ ਮਿਲੇਗਾ, ਪਿਓਰ cotton ਦਾ ਫੈਬਰਿਕ ਹੋਏਗਾ, ਇੱਕਦਮ ਗਰਮੀਆਂ ਲਈ ਸਪੈਸ਼ਲ ਜਿਹੜਾ ਇਹ ਫੈਬਰਿਕ ਹੈ, ਠੀਕ ਹੈ ਜੀ। ਅਗਲਾ ਪਿੰਕ ਦੇ ਵਿੱਚ ਵਾਈਟ ਕਲਰ ਪ੍ਰਿੰਟਿੰਗ ਆ ਗਈ। ਪ੍ਰਿੰਟਿੰਗ ਤੁਹਾਨੂੰ ਛੋਟੀ ਛੋਟੀ ਬੂਟੀ ਦੀ ਪ੍ਰਿੰਟਿੰਗ ਮਿਲੇਗੀ, ਕਲਰ ਤੁਸੀਂ ਚੈੱਕ ਕਰਦੇ ਜਾਣਾ। ਅੱਗੇ ਦੇਖੋ, ਇਹ ਵਾਲੀ ਪ੍ਰਿੰਟਿੰਗ ਬਹੁਤ ਸੋਹਣੀ ਆ, ਠੀਕ ਹੈ ਜੀ। ਤੁਸੀਂ ਆਪਣੇ ਲਈ ਵੀ ਰੈਡੀ ਕਰਵਾ ਸਕਦੇ ਆ, ਆਪਣੇ ਬੱਚਿਆਂ ਲਈ ਵੀ ਇਹਨਾਂ ਚੋਂ ਰੈਡੀ ਕਰਵਾ ਸਕਦੇ ਆ। ਇਹ ਥੋੜੀ ਜਿਹੀ ਐਲੀਫੈਂਟ ਟਾਈਪ ਜਿਹੜੀ ਉਹ ਪ੍ਰਿੰਟਿੰਗ ਆਏਗੀ, ਬਹੁਤ ਪਿਆਰੀ ਮਲਟੀ ਕਲਰਸ ਦੀ ਆਏਗੀ। ਬੇਸ ਕਲਰ ਇਸ ਦਾ ਜਿਹੜਾ ਉਹ ਕਰੀਮ ਸ਼ੇਡ ਹੋਏਗਾ। ਇੱਕ ਵਾਰੀ ਫਿਰ ਤੁਸੀਂ ਸਾਰੇ ਹੀ ਕਲਰਸ ਨੂੰ ਚੈੱਕ ਕਰ ਲਓ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਮੰਥ ਲਾਸਟ 'ਚ ਅਸੀਂ ਕੱਢਦੇ ਹਾਂ ਬਹੁਤ ਪਿਆਰਾ ਜਿਹਾ ਸੂਟਸ ਦਾ ਗਿਫਟ, ਠੀਕ ਹੈ। ਇਸ ਮਈ ਦੇ ਮਹੀਨੇ ਦੇ ਵਿੱਚ ਅਸੀਂ ਤਿੰਨ ਸੂਟਾਂ ਦਾ ਜਿਹੜਾ ਗਿਫਟ ਕੱਢਾਂਗੇ ਉਹ ਵਾਲੇ ਵੀਵਰਸ ਦੇ ਲਈ ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰਨਗੇ, ਸਾਡੀ ਲੌਂਗ ਵੀਡੀਓਜ਼ ਤੇ ਕਮੈਂਟ ਕਰਨਗੇ ਤੇ ਸਾਡੀ ਲਾਈਵ ਦੇ ਵਿੱਚ ਹਰ ਰੋਜ਼ ਆਉਣਗੇ 11:30 ਤੇ ਮਾਰਨਿੰਗ ਦੇ ਟਾਈਮ, ਠੀਕ ਹੈ ਜੀ। ਤੁਸੀਂ ਵੀ ਸਾਡੀ ਵੀਡੀਓ ਤੇ ਕਮੈਂਟ ਕਰਨਾ ਹੈ, ਨਾਲ ਲਾਈਵ ਦੇ ਵਿੱਚ ਆਉਣਾ ਹੈ ਤੇ ਇਸ ਮਈ ਦੇ ਲਾਸਟ ਵਿੱਚ ਲਾਸਟ ਡੇ ਅਸੀਂ ਕੱਢਾਂਗੇ ਬਹੁਤ ਹੀ ਪਿਆਰੇ ਜਿਹੇ ਤਿੰਨ ਸੂਟਾਂ ਦਾ ਗਿਫਟ ਕੱਢਾਂਗੇ। ਅਪ੍ਰੈਲ ਦੇ ਵਿੱਚ ਅਸੀਂ ਜਿਹੜਾ ਹੈਗਾ ਇੱਕ ਸੂਟ ਦਾ ਗਿਫਟ ਕੱਢਿਆ ਸੀ, ਬਹੁਤ ਹੀ ਪਿਆਰ ਮਿਲਿਆ ਤੁਹਾਡਾ ਸਾਰਿਆਂ ਦਾ, ਇਸ ਕਰਕੇ ਇਸ ਵਾਰ ਮਈ ਦੇ ਲਾਸਟ ਵਿੱਚ ਅਸੀਂ ਕੱਢਾਂਗੇ ਤਿੰਨ ਸੂਟਸ ਦਾ ਗਿਫਟ, ਠੀਕ ਹੈ ਜੀ। ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਲਾਈਵ ਦੇ ਵਿੱਚ ਤੁਸੀਂ ਆ ਕੇ ਦੇਖਿਆ ਕਰੋ, ਬਹੁਤ ਪਿਆਰੀ ਇੱਕਦਮ ਡਿਫਰੈਂਟ ਕਲੈਕਸ਼ਨ ਹੁੰਦੀ ਆ ਉਸ ਦੇ ਵਿੱਚ ਵੀ। ਤੇ ਤੁਸੀਂ ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਤੁਹਾਨੂੰ ਸਾਡੀ ਕਲੈਕਸ਼ਨ ਵਧੀਆ ਲੱਗਦੀ ਹੈ, ਤੁਸੀਂ ਕਿਸੇ ਵੀ ਵਰੀ ਤੋਂ ਬਿਨਾਂ ਜਿਹੜਾ ਵਾ ਕੋਈ ਵੀ ਆਰਡਰ ਪਲੇਸ ਕਰ ਸਕਦੇ ਆ। ਬੁਕਿੰਗ ਦਾ ਨੰਬਰ 7814352822 ਆ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ। ਰੇਟ ਅਸੀਂ ਹਰ ਇੱਕ ਵੀਡੀਓ ਦਾ ਮੈਂਸ਼ਨ ਕਰਦੇ ਆ, ਹਰ ਇੱਕ ਸੂਟ ਦਾ ਰੇਟ ਜਿਹੜਾ ਉਹ ਮੈਂਸ਼ਨ ਹੁੰਦਾ। ਜਿਵੇਂ ਇਹ ਵਾਲੇ ਸੂਟਸ 495 ਦੇ ਪੈਣਗੇ ਤੁਹਾਨੂੰ, ਚਾਹੇ ਤੁਸੀਂ ਇਹਨਾਂ ਨੂੰ ਜਿਹੜਾ ਆਲ ਓਵਰ ਲੈਂਦੇ ਆ, ਚਾਹੇ matching ਕਰਕੇ ਲੈਂਦੇ ਆ, ਠੀਕ ਹੈ ਜੀ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਆ। ਵੀਡੀਓਜ਼ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।